ਤੁਹਾਡੀ ਲੋੜ ਹੈ ਕੌਮ ਨੂੰ, ਸਾਰੀ ਦੁਨੀਆ ਨੂੰ, ਕਿਸਾਨੀ ਨੂੰ, ਪੰਜਾਬ ਨੂੰ। ਮੈਂ ਅੱਜ ਆਪਣੇ ਜਨ ਨਾਇਕ ਡੱਲੇਵਾਲ ਸਾਹਿਬ ਕੋਲ, ਜਿਹੜੇ ਕਿ ਮਰਨ ਵਰਤ ਤੇ ਬੈਠੇ ਹੈ, ਉਹਨਾਂ ਕੋਲ ਆਇਆ। ਇਹਨਾਂ ਦੀ ਸਿਹਤ ਬੜੀ ਨਾਸਾਜ਼ ਹੈ, ਉਹਦੀ ਮੈਂ ਹਾਲਾਤ ਪੁੱਛਣ ਆਇਆ ਤੇ ਨਾਲ ਜਿਹੜੀ Committee Agriculture, Food Processing, Animal Husbandry ਦੀ ਸਟੈਂਡਿੰਗ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਦਾ ਮੈਂ ਚੇਅਰਮੈਨ ਹੈ, 30 ਮੈਂਬਰ ਹੈ। ਉਹਨਾਂ ਵੱਲੋਂ ਜਿਹੜੀ ਰਿਪੋਰਟ ਦਿੱਤੀ ਗਈ ਹੈ, ਜਿਹਦੇ ਵਿੱਚ ਖਾਸ ਤੌਰ ਤੇ ਐਮਐਸਪੀ ਨੂੰ ਕਾਨੂੰਨੀ ਗਰੰਟੀ ਬਣਾਉਣ ਵਾਸਤੇ ਸਿਫਾਰਿਸ਼ ਕੀਤੀ ਗਈ ਹੈ ਤੇ ਕਿਸਾਨਾਂ ਦਾ ਤੇ ਖੇਤ ਮਜ਼ਦੂਰ ਦਾ ਕਰਜ਼ਾ ਮਾਫ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਹੋਰ ਵੀ ਸਿਫਾਰਿਸ਼ਾਂ, ਪਰ ਇਹ ਜਿਹੜੀਆਂ ਮੇਨ ਸਿਫਾਰਿਸ਼ਾਂ, ਉਹ ਪੂਰੀ ਰਿਪੋਰਟ ਮੈਂ ਡੱਲੇਵਾਲ ਸਾਹਿਬ ਨੂੰ ਸੌਂਪਣ ਆਇਆ ਤੇ ਉਹਨਾਂ ਨੂੰ ਸੌਂਪੀ ਹੈ। ਤੇ ਨਾਲ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਨੀ ਹੈ ਕਿ ਡੱਲੇਵਾਲ ਸਾਹਿਬ, ਤੁਹਾਡੀ ਸਿਹਤ ਜ਼ਿਆਦਾ ਜ਼ਰੂਰੀ ਹੈ ਸਾਨੂੰ, ਤੁਹਾਡਾ ਸੰਘਰਸ਼ ਵਿੱਚ ਰਹਿਣਾ ਜ਼ਰੂਰੀ ਹੈ। ਇਹ ਸੰਘਰਸ਼ ਅਜੇ ਲੰਬਾ ਚੱਲਣਾ। ਕੇਂਦਰ ਸਰਕਾਰ ਦੀ ਨੀਅਤ ਮਾੜੀ ਹੈ, ਸਰਕਾਰਾਂ ਦੀ ਨੀਅਤ ਮਾੜੀ ਹੈ, ਇਹ ਆਪਾਂ ਸਮਝੀਏ ਤੇ ਤੁਹਾਡੀ ਲੋੜ ਹੈ। ਸੰਘਰਸ਼ ਨੂੰ ਹੋਰ ਰੂਪ ਵੀ ਦਿੱਤਾ ਜਾ ਸਕਦਾ। ਕਿਰਪਾ ਕਰਕੇ ਆਪਣੀ ਸਿਹਤ ਨੂੰ ਸੰਭਾਲੋ ਤੇ ਇਸ ਨੂੰ ਹੋਰ ਰੂਪ ਦਿਓ ਕੋਈ, ਤਾਂ ਕਿ ਸਾਨੂੰ ਤੁਹਾਡੀ ਲੋੜ ਹੈ, ਕੌਮ ਨੂੰ ਲੋੜ ਹੈ, ਪੰਜਾਬ ਨੂੰ ਲੋੜ ਹੈ, ਦੇਸ਼ ਨੂੰ ਲੋੜ ਹੈ, ਕਿਸਾਨੀ ਨੂੰ ਲੋੜ ਹੈ। ਕਿਸਾਨ ਲੀਡਰ ਹੋਣ ਦੇ ਨਾਤੇ ਕਿਸਾਨ ਸੰਘਰਸ਼ ਨੂੰ ਅਗਵਾਈ ਦੇ ਰਹੇ ਹੈ ਤੇ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਹੈ। ਅੱਜ 25ਵਾਂ ਦਿਨ ਉਹਨਾਂ ਦੇ ਮਰਨ ਵਰਤ ਦਾ ਹੈ, 26ਵਾਂ। ਤੇ ਮੈਂ ਉਹਨਾਂ ਦੀ ਹਾਲ ਚਾਲ ਵੀ ਪੁੱਛਣ ਆਇਆ ਤੇ ਉਹਨਾਂ ਨੂੰ ਮਿਲਣ ਆਇਆ ਸੀ। ਉਹਨਾਂ ਦੀ ਜਿਹੜੀ ਸਿਹਤ ਹੈ, ਉਹ ਬਹੁਤ ਨਾਜ਼ੁਕ ਹਾਲਤ 'ਚ ਹੈ ਤੇ ਗਿਰਦੀ ਜਾ ਰਹੀ ਹੈ। ਤੇ ਮੈਂ ਉਹਨਾਂ ਨੂੰ ਆਪਣੇ ਵੱਲੋਂ ਸ਼੍ਰੀ ਰਾਹੁਲ ਗਾਂਧੀ ਜੀ, ਜਿਹੜੇ ਕਿ ਦੇਸ਼ ਦੇ ਆਪੋਜੀਸ਼ਨ ਲੀਡਰ ਹੈ, ਉਹਨਾਂ ਵੱਲੋਂ ਵੀ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਦੇਸ਼ ਨੂੰ, ਕੌਮ ਨੂੰ, ਕਿਸਾਨੀ ਨੂੰ ਬਹੁਤ ਲੋੜ ਹੈ। ਸੰਘਰਸ਼ ਦਾ ਰਸਤਾ ਬਦਲੋ, ਕਿਰਪਾ ਕਰਕੇ ਆਪਣੀ ਜਾਨ ਤੇ ਨਾ ਖੇਲੋ। ਇਹ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ। ਇਸ ਤੋਂ ਇਲਾਵਾ ਮੈਨੂੰ ਪਾਰਲੀਮੈਂਟ ਦੀ ਜਿਹੜੀ ਸਟੈਂਡਿੰਗ ਕਮੇਟੀ ਹੈ ਐਗਰੀਕਲਚਰ, ਐਨੀਮਲ ਹਸਬੈਂਡਰੀ ਤੇ ਫੂਡ ਪ੍ਰੋਸੈਸਿੰਗ, ਜਿਹਦੇ ਵਿੱਚ 30 ਦੇਸ਼ ਦੇ ਮੈਂਬਰ ਪਾਰਲੀਮੈਂਟ ਹੈ, ਜਿਹਦੇ ਵਿੱਚ ਰਾਜ ਸਭਾ ਦੇ ਵੀ ਹੈ ਤੇ ਲੋਕ ਸਭਾ ਦੇ ਵੀ ਹੈ। ਇਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਮੈਂਬਰ ਹੈ, ਬੀਜੇਪੀ ਦੇ ਵੀ ਹੈ, ਕਾਂਗਰਸ ਦੇ ਵੀ ਹੈ, ਤੇ ਉਸ ਦਾ ਮੈਂ ਚੇਅਰਮੈਨ ਹੈ। 30 ਮੈਂਬਰੀ ਕਮੇਟੀ ਨੇ 17 ਮੀਟਿੰਗਾਂ ਕਰਕੇ ਇੱਕ ਕਿਸਾਨੀ ਨੂੰ ਲਾਹੇਵੰਦ ਧੰਦਾ ਬਣਾਉਣ ਵਾਸਤੇ ਇੱਕ ਰਿਪੋਰਟ ਪੇਸ਼ ਕੀਤੀ ਹੈ, ਜਿਹੜੀ ਕਿ ਮੈਂ ਪਾਰਲੀਮੈਂਟ 'ਚ ਪੇਸ਼ ਕੀਤੀ ਹੈ। ਉਹਦੀ ਇਹ ਕਾਪੀ ਹੈ, ਲਗਭਗ 525 ਪੇਜਾਂ ਦੀ ਇਹ ਰਿਪੋਰਟ ਹੈ। 6 ਰਿਪੋਰਟਾਂ ਹੈਗੀਆਂ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ 2004 ਤੋਂ 6 ਦੇ ਵਿੱਚ 5 ਰਿਪੋਰਟਾਂ ਆਈਆਂ ਸੀ। ਉਹਨਾਂ ਸਾਰੀਆਂ ਦੀ ਵੀ ਸਟੱਡੀ ਕਰਕੇ 17 ਮੀਟਿੰਗਾਂ ਦੇ ਵਿੱਚ ਉਸ ਤੋਂ ਅੱਗੇ ਕਿਸਾਨੀ ਅੱਜ ਦੀ ਵੀ ਕਿਆ ਜ਼ਰੂਰਤ ਹੈ, ਉਹਦੇ ਮੁਤਾਬਕ ਇਹ ਰਿਪੋਰਟ ਦਿੱਤੀ ਗਈ ਹੈ। ਜੋ ਡੱਲੇਵਾਲ ਸਾਹਿਬ ਦੀਆਂ ਕਿਸਾਨ ਯੂਨੀਅਨ ਦੀਆਂ ਅੱਜ ਮੰਗਾਂ, ਉਹਨਾਂ ਨੂੰ ਇਹਦੇ 'ਚ ਘੋਖ ਕੇ ਉਹਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਸਰਕਾਰ ਨੂੰ ਸਿਫਾਰਸ਼ਾਂ ਕੀਤੀਆਂ ਗਈਆਂ। ਮੇਨ ਸਿਫਾਰਸ਼ ਇਹ ਹੈ ਕਿ ਐਮਐਸਪੀ ਹੈ ਜਿਹੜੀ, ਇਸ ਨੂੰ ਕਾਨੂੰਨੀ ਗਰੰਟੀ ਬਣਾਇਆ ਜਾਵੇ। ਇਹ ਪਹਿਲੀ ਵਾਰ ਹੈ ਕਿ ਸਰਕਾਰੀ ਤੌਰ ਤੇ ਐਮਐਸਪੀ ਨੂੰ ਕਾਨੂੰਨੀ ਗਰੰਟੀ ਬਣਾਉਣ ਲਈ ਪਾਰਲੀਮੈਂਟ ਦੀ ਕਮੇਟੀ ਨੇ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕੀਤੀ ਹੈ ਤੇ ਸਿਫਾਰਿਸ਼ ਕੀਤੀ ਹੈ। ਇਸ ਦੇ ਨਾਲ ਕਿਸਾਨੀ ਕਰਜ਼ਾ ਤੇ ਖੇਤ ਮਜ਼ਦੂਰ ਦਾ ਕਰਜ਼ਾ ਇਹ ਮਾਫ ਕਰਨ ਵਾਸਤੇ ਸਰਕਾਰ ਨੂੰ ਸਿਫਾਰਿਸ਼ ਕੀਤੀ ਗਈ ਹੈ ਤੇ ਨਾਲ ਨਾਲ ਫਾਰਮਰ ਵੈਲਫੇਅਰ ਦੇ ਨਾਲ ਨਾਲ ਲੇਬਰ ਵੈਲਫੇਅਰ ਵੀ ਰਖਾਈ ਵਾਸਤੇ ਵੀ ਇਸ ਕਮੇਟੀ ਦੀ ਵਿੱਚ ਰਿਪੋਰਟ ਪੇਸ਼ ਕੀਤੀ ਗਈ ਹੈ ਤੇ ਸਿਫਾਰਿਸ਼ ਕੀਤੀ ਗਈ ਹੈ। ਇਸ ਤੋਂ ਇਲਾਵਾ ਜਿਵੇਂ ਗਊਸ਼ਾਲਾ ਹੈ, ਗਊਸ਼ਾਲਾ ਨੂੰ 34 ਰੁਪਏ ਪਰ ਗਊ ਸਰਕਾਰ ਪੈਸੇ ਦਿੰਦੀ ਹੈ। ਸਰਕਾਰ ਨੂੰ ਇਹ ਸਿਫਾਰਿਸ਼ ਕੀਤੀ ਗਈ ਹੈ ਸਾਰੀ ਕਮੇਟੀ ਵੱਲੋਂ, ਇਹ ਸਰਬਸੰਮਤੀ ਨਾਲ ਰਿਪੋਰਟਾਂ ਪੇਸ਼ ਹੋਈਆਂ ਕਿ 34 ਰੁਪਏ ਜਿਹੜੇ ਤੁਸੀਂ ਗਊਸ਼ਾਲਾ ਨੂੰ ਦਿੰਦੇ ਆ, ਤੁਸੀਂ ਡਾਇਰੈਕਟ ਕਿਸਾਨ ਨੂੰ ਦੇ ਦਿਓ। ਉਹਦੇ ਘਰ ਜਿਹੜੀ ਗਾਂ ਬੁੱਢੀ ਹੋ ਗਈ ਹੈ, ਜਿਹੜੀ ਦੁੱਧ ਨਹੀਂ ਦਿੰਦੀ, ਉਹ ਉਹਨੂੰ ਪਾਲ ਲਵੇ, ਉਹ ਛੱਡੇ ਹੀ ਨਾ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਿਫਾਰਸ਼ਾਂ ਹੈ। ਪੂਰੀ ਕਮੇਟੀ ਦੀ ਰਿਪੋਰਟ ਹੈ। ਇਹ ਸਾਰੀ ਰਿਪੋਰਟ ਅੱਜ ਮੈਂ ਜਿਹੜੀ ਕਿ ਪੂਰੇ ਦੇਸ਼ ਦੇ ਵਿੱਚ ਕਿਸਾਨ ਯੂਨੀਅਨਾਂ ਵੱਲੋਂ ਟਿਕੈਤ ਸਾਹਿਬ ਨੇ ਵੀ ਇਹਨੂੰ ਐਪਰੀਸ਼ੀਏਟ ਕੀਤਾ ਹੈ, ਤਾਂ ਉਹ ਮੈਂ ਡੱਲੇਵਾਲ ਸਾਹਿਬ ਨੂੰ ਸੰਭਾਲੀ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ ਤੇ ਨਾਲ ਉਹਨਾਂ ਦੀ ਸਿਹਤਯਾਬੀ ਵਾਸਤੇ ਮੈਂ ਅਰਦਾਸ ਕਰਦਾ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਸ ਐਜੀਟੇਸ਼ਨ ਦਾ ਰੁਖ ਹੈ ਜਿਹੜਾ ਕੋਈ ਹੋਰ ਰੱਖ ਕੇ, ਕਿਉਂਕਿ ਕੇਂਦਰ ਸਰਕਾਰ, ਬੀਜੇਪੀ ਖਾਸ ਤੌਰ ਤੇ, ਉਹ ਐਂਟੀ ਕਿਸਾਨ ਮਾਹੌਲ ਬਣਾ ਕੇ, ਕਿਉਂਕਿ ਉਹ ਨਫ਼ਰਤ ਦੀ ਰਾਜਨੀਤੀ ਕਰਦੇ ਹੈ। ਕੇਂਦਰ ਸਰਕਾਰ ਟੋਟਲ ਨਫ਼ਰਤ ਦੇ ਨਾਲ ਖੇਡਦੀ ਹੈ ਤੇ ਮੈਜੋਰਟੀ ਦੀ ਪੋਲਿਟਿਕਸ ਕਰਦੇ, ਉਹ ਕਿਸਾਨਾਂ ਦੇ ਖਿਲਾਫ ਮਾਹੌਲ ਖੜਾ ਕਰਨਾ ਚਾਹੁੰਦੇ ਆ, ਜਿਹਦੇ ਨਾਲ ਦੂਸਰਿਆਂ ਦੀਆਂ ਵੋਟਾਂ ਲੈਣਾ ਚਾਹੁੰਦੇ ਆ। ਉਹ ਮੈਂ ਇਹਨਾਂ ਨੂੰ ਕਿਹਾ ਕਿ ਇਸ ਨੂੰ ਰਾਜਨੀਤਿਕ ਪੱਖ ਤੋਂ ਵੀ ਦੇਖੋ ਕਿ ਕਿਉਂ ਉਹ ਕਿਸਾਨਾਂ ਨੂੰ ਜਾਣ ਬੁੱਝ ਕੇ ਹੈਰਾਨ ਕਰ ਰਹੇ। ਦੋਵੇਂ ਸਰਕਾਰਾਂ, ਚਾਹੇ ਉਹ ਪੰਜਾਬ ਦੀ ਹੈ ਚਾਹੇ ਕੇਂਦਰ ਦੀ ਹੈ, ਅੱਜ ਕਿਸਾਨਾਂ ਦੀਆਂ, ਖੇਤ ਮਜ਼ਦੂਰ ਦੀਆਂ ਬੈਰੀ ਬਣੀਆਂ ਹੋਈਆਂ। ਸੋ ਮੈਂ ਆਪਣੀ ਰਿਪੋਰਟ ਲੈ ਕੇ ਡੱਲੇਵਾਲ ਸਾਹਿਬ ਕੋਲ ਆਇਆ ਤੇ ਮੈਂ ਅਰਦਾਸ ਕਰਦਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਅੱਛੀ ਰਹੇ ਤੇ ਅੱਗੇ ਨੂੰ ਇਹੋ ਜਿਹੇ ਹੀਰਿਆਂ ਦੀ, ਅਜਿਹੇ ਆਗੂਆਂ ਦੀ ਸਾਨੂੰ ਲੋੜ ਹੈ।